ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਸੀ 1-2 ਕੁ ਵਜੇ ਦਾ। ਹਾਂਜੀ, ਇੱਥੇ 2 ਕੁ ਵਜੇ ਦਾ ਟਾਈਮ ਸੀ, ਕਿਉਂਕਿ ਇਹਦੇ ਫਤਿਹ ਦੇ ਪਾਪਾ ਵੀ ਆ ਗਏ ਸੀ, ਫਤਿਹ ਨੂੰ ਅੱਜ ਛੁੱਟੀ ਸੀ। ਇੱਥੇ ਆਪਾਂ ਘਰ ਦੇ ਕੰਮ ਕਾਰ ਲਏ ਸੀ ਕਰ, ਝਾੜੂ ਪੋਚੇ ਦਾ ਕਰ ਲਿਆ ਸੀ, ਹੋਰ ਜਿਹੜੇ ਕੰਮ ਕਾਰ ਕਰਨ ਵਾਲੇ ਸੀ ਉਹ ਵੀ ਕਰ ਲਏ ਸੀ। ਉਸ ਤੋਂ ਬਾਅਦ ਆਪਾਂ ਕੰਮ ਕਾਰ ਕਰਕੇ ਫਿਰ ਤੋੜ ਕੇ ਲਿਆਂਦਾ ਸਾਗ, ਕਿਉਂਕਿ ਸਾਗ ਨੂੰ ਤਕਰੀਬਨ ਮੈਨੂੰ ਲੱਗਦਾ ਮਹੀਨਾ ਸਾਰਾ ਹੀ ਹੋ ਗਿਆ ਸੀ। ਫਿਰ ਇੱਥੇ ਸਲਾਹ ਅੱਜ ਹੋ ਗਈ ਸੀ ਸਲਾਹ ਵੀ ਚਲ ਸਾਗ ਬਣਾਉਂਦੇ ਹਾਂ। ਕੁਛ ਜੀ ਇਹ ਹੋ ਜਾਂਦਾ, ਮਤਲਬ ਅੱਜ ਕੱਲ੍ਹ ਦਾ ਸਾਗ ਨਾ ਥੋੜ੍ਹਾ ਜਿਹਾ ਸਮਾਰਨ ਨੂੰ ਟਾਈਮ ਲੱਗ ਜਾਂਦਾ, ਕਿਉਂਕਿ ਜਿਵੇਂ ਹੁਣ ਸਾਰਿਆਂ ਨੂੰ ਪਤਾ ਹੀ ਆ ਵੀ ਸਾਗ ਦਾ ਸੀਜ਼ਨ ਲੰਘ ਚੱਲਿਆ। ਉਹਦੇ ਕਰਕੇ ਥੋੜ੍ਹਾ ਜਿਹਾ ਨਾ ਜਿਵੇਂ ਮੇਥੀ ਲਾ ਲਓ ਹੈ ਨਾ, ਇਹਨਾਂ ਦੀਆਂ ਡੰਡੀਆਂ ਜਿਹੀਆਂ ਥੋੜ੍ਹੀਆਂ ਜਿਹੀਆਂ ਕੈੜੀਆਂ ਹੋਣ ਲੱਗ ਜਾਂਦੀਆਂ ਨੇ, ਵੀ ਪੱਤਿਆਂ ਜਿਹਾਂ ਵਾਲਾ ਹੀ ਸਾਗ ਰਹਿ ਜਾਂਦਾ ਹੁੰਦਾ ਵਧੀਆ, ਤਾਂ ਕਰਕੇ ਥੋੜ੍ਹਾ ਜਿਹਾ ਸਮਾਰਨ ਨੂੰ ਫਿਰ ਟਾਈਮ ਲੱਗ। ਇੱਥੇ ਆਪਾਂ ਸਾਗ ਧਰਿਆ ਹੋਇਆ ਸੀ ਵੀ ਜਦੋਂ ਸਾਗ ਜਾਊਗਾ ਬਣ, ਸਾਗ ਰਿੱਝਦੇ ਰਿੱਝਦੇ ਵੀ ਜਦ ਨੂੰ ਫਿਰ ਪੀਂਦੇ ਹਾਂ ਚਾਹ। ਹਾਂਜੀ, ਇੱਥੇ ਇਹੀ ਸੀਗਾ ਵੀ ਚਾਹ ਪੀਂਦੇ ਹਾਂ, ਬਸ ਚਾਹ ਨਾਲ ਖਾਣ ਲੱਗੇ ਸੀ ਬਿਸਕੁਟ ਅਤੇ ਨਮਕੀਨ। ਪਹਿਲਾਂ ਐਕਚੁਅਲੀ ਮੰਮੀ ਹੋਣੀ ਗਏ ਹੋਏ ਸੀਗੇ ਪਿੰਡ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਅਖੰਡ ਪਾਠ ਸਾਹਿਬ ਪ੍ਰਕਾਸ਼ ਸੀ ਪਿੰਡ ਸਾਂਝਾ, ਅਤੇ ਉੱਥੇ ਭੋਗ 'ਤੇ ਗਏ ਹੋਏ ਸੀਗੇ। ਬਸ ਇਸੇ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਫਟਾਫਟ ਕੰਮ ਕਰ ਲਵਾਂ ਜਿਹੜੇ ਘਰ ਦੇ ਕਰਨ ਵਾਲੇ ਨੇ ਸਾਰੇ। ਇਹ ਹੋ ਜਾਂਦਾ ਜੀ ਵੀ ਜਿਵੇਂ ਨਾ ਮਤਲਬ ਵੀਡੀਓ ਬਣਾਉਂਦੇ ਹਾਂ, ਜਿਹੜੇ ਥੋੜ੍ਹੇ ਟਾਈਮ ਦਾ ਹੁੰਦਾ ਕੋਈ ਵੀ ਕੰਮ, ਉਹਨੂੰ ਨਾ ਵੱਧ ਟਾਈਮ ਲੱਗ ਜਾਂਦਾ, ਬਸ ਇਹੀ ਚੱਕਰ ਹੋ ਜਾਂਦਾ। ਇਹ ਕੱਲ੍ਹ ਦਾ ਕਰਿਆ ਹੋਇਆ ਸੀ ਰੰਗ ਮੰਜੇ ਨੂੰ, ਜਿਹੜਾ ਉਸ ਉਧੇੜਿਆ ਸੀ ਉਸ ਦਿਨ, ਇਹ ਫਿਰ ਹਾਂਜੀ ਰੰਗ ਕਰ ਲਿਆ ਸੀ ਇਹਦੇ 'ਤੇ। ਵੈਸੇ ਤਾਂ ਚਲੋ ਇੰਨਾ ਲੇਹਾ ਤਾਂ ਹੋਇਆ ਨਹੀਂ ਸੀ, ਪਰ ਫਿਰ ਵੀ ਇਹ ਸੀ ਵੀ ਚਲੋ ਦੁਬਾਰਾ ਬੁਣਨਾ ਹੈ ਹੈ ਨਾ, ਵੀ ਰੰਗ ਕਰਿਆ ਜਾਊਗਾ, ਚਲੋ ਸਾਫ਼ ਹੋ ਜਾਂਦਾ, ਕਿਉਂਕਿ ਕੱਪੜਾ ਆਪਾਂ ਲਪੇਟਦੇ ਨਹੀਂ ਬਾਹੀਆਂ 'ਤੇ, ਕਈ ਤਾਂ ਜਿਵੇਂ ਮਤਲਬ ਆਲੇ ਦੁਆਲੇ ਕੱਪੜਾ ਲਪੇਟ ਲੈਂਦੇ ਨੇ ਹੈ ਨਾ। ਮੰਜਾ ਬੁਣਨ ਦੀ ਚੱਲਦੀ ਸੀ ਤਿਆਰੀ ਜੀ, ਅਤੇ ਕੱਪੜੇ ਆਪਣੇ ਪਹਿਲਾਂ ਦੇ ਧੋਤੇ ਹੋਏ ਸੀਗੇ। ਇਹ ਸੀਗਾ ਵੀ ਜਦ ਨੂੰ ਕੱਪੜੇ ਸੁੱਕਣਗੇ, ਜਦ ਨੂੰ ਚਲੋ ਇਹ ਸੀ ਵੀ ਫਟਾਫਟ ਹੋਰ ਜਿਹੜੇ ਕਰਨ ਵਾਲੇ ਨੇ ਉਹ ਹੋ ਜਾਣਗੇ। ਇੱਕ ਜੀ ਅੱਜ ਹੋਰ ਕਈ ਕੰਮ ਸੀ, ਜਿਵੇਂ ਹੁਣ ਪਿੰਡ ਉੱਥੇ ਸੀ ਅਖੰਡ ਪਾਠ ਸਾਹਿਬ ਦਾ ਭੋਗ ਸੀ, ਇੱਕ ਮਤਲਬ ਵਿਆਹ ਦੀ ਚਿੱਠੀ ਤੋਰਨੀ ਸੀ ਨਾ, ਉੱਧਰ ਜਾਣ ਦਾ ਸੀ, ਤਾਂ ਕਰਕੇ ਬਸ ਸਵੇਰ ਦੀ ਵੀਡੀਓ ਵੀ ਨਹੀਂ ਸੀ ਬਣੀ। ਬਸ ਸਾਰੇ ਕੰਮ ਕਾਰ ਹੋਇਆਂ ਤੋਂ ਹੀ ਇਹ ਸੀਗਾ, ਮੈਂ ਕਿਹਾ ਵੀ ਚਲੋ ਹੁਣ ਸਟਾਰਟ ਕਰਦੇ ਹਾਂ। ਇੱਥੇ ਮੈਨੂੰ ਇਹ ਸੀ, ਮੈਂ ਕਿਹਾ ਚਲ ਜਦ ਨੂੰ ਸਾਗ ਦੇ ਐਂ ਹੋ ਜਾਂਦਾ ਨਾ ਵੀ ਅੱਗ ਉੱਗ ਬਾਲਣ ਦਾ ਹੋ ਜਾਂਦਾ।
ਨਾਲੇ ਹੋਰ ਜਿਹੜੀ ਚੱਕ ਧਰ ਜਿਹੀ ਕਰਨ ਵਾਲੀ ਸੀ, ਮੈਂ ਕਿਹਾ ਵੀ ਚਲੋ ਉਹ ਕਰਦੀ ਹਾਂ। ਮੰਮੀ ਅਤੇ ਆਂਟੀ ਲੱਗੇ ਸੀ ਮੰਜਾ ਤਣਨ, ਕਿਉਂਕਿ ਇਹ ਜਿਹੜਾ ਨਮਾਰ ਵਾਲਾ ਵੈਸੇ ਇਹਨੂੰ ਤਾਂ ਇੰਨਾ ਜ਼ਿਆਦਾ ਕੁਛ ਟਾਈਮ ਲੱਗਦਾ ਵੀ ਨਹੀਂ ਹੈਗਾ, ਵੀ ਜਲਦੀ ਉਹ ਬੁਣਿਆ ਜਾਂਦਾ। ਤਾਂ ਕਰਕੇ ਉਹ ਕਹਿੰਦੇ ਵੀ ਚੱਲ ਕੁਛ ਇਹ ਆਂਟੀ ਵੀ ਬਹੁਤ ਦਿਨਾਂ ਮਗਰੋਂ ਆਏ ਸੀਗੇ, ਠੰਡ ਕਰਕੇ ਹੀ ਹਰੇਕ ਦਾ ਹੀ ਐਂ ਹੋ ਜਾਂਦਾ। ਕੁਛ ਇਹਨਾਂ ਨੂੰ ਥੋੜ੍ਹੀ ਜਿਹੀ ਨਾ ਲੱਤ ਦੀ ਪ੍ਰੋਬਲਮ ਰਹਿੰਦੀ ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਘੱਟ ਤੁਰ ਤਰ ਹੁੰਦਾ ਏ, ਕਈ ਦਿਨ ਮਗਰੋਂ ਹੀ ਆਉਂਦੇ ਹੁੰਦੇ ਨੇ। ਬਸ ਉੱਧਰਲੀ ਮਤਲਬ ਛੋਟੇ ਲੋਟ ਨੂੰ ਪਹਿਲਾਂ ਤਣ ਲਿਆ ਸੀਗਾ, ਫਿਰ ਇੱਧਰ ਨੂੰ ਲੱਗ ਗਈ ਸੀ ਬੁਣਨ। ਮੈਂ ਕਿਹਾ ਵੀ ਚੱਲ ਜਦ ਨੂੰ ਮੰਮੀ ਕੁਛ ਕਰਨ ਲੱਗੇ ਸੀਗੇ ਅਤੇ ਮੈਂ ਕੁਛ ਇਹ ਸੀਗਾ ਵੀ ਇਹ ਜਿਵੇਂ ਥੋੜ੍ਹਾ ਜਿਹਾ ਨਾ ਐਂ ਹੋ ਜਾਂਦਾ, ਸਾਈਡਾਂ ਤੋਂ ਤਾਂ ਜਿਵੇਂ ਨਿਕਲ ਜਾਂਦਾ ਨਾ, ਉੱਦਾਂ ਵੀ ਝੁੱਕ ਕੇ ਹੀ ਤੋਂ ਸੈਂਟਰ ਜਿਹੇ 'ਚੋਂ ਤਾਂ ਕੱਢਣੇ ਪੈਂਦੇ ਨੇ ਇਹਦੇ ਰੱਸੀਆਂ ਜਿਹੀਆਂ ਜਿਹੜੀਆਂ ਉਹ ਹੈਗਾ ਨਮਾਰ। ਬਸ ਜੀ ਮੰਜਾ ਬੁਣ ਕੇ ਆਪਾਂ ਕੰਮ ਤੋਂ ਹੋ ਗਏ, ਬਸ ਉਹ ਜਿਹੜੇ ਕੰਮ ਇਹ ਸੀਗੇ ਚਲੋ ਇਹ ਹੋ ਗਏ ਸੀ। ਫਿਰ ਲੱਗੀ ਸੀ ਜਦ ਨੂੰ ਨਾ ਸਾਗ ਵੀ ਬਣ ਗਿਆ ਸੀ, ਤੁਰਦੇ ਫਿਰਦੇ ਚਲੋ ਆਏਂ ਸੀ ਅੱਗ ਬਾਲੀ ਗਏ ਹੈ ਨਾ ਕੋਲ। ਮੈਂ ਲੱਗੀ ਸੀ ਆਲਣ ਪਾਉਣ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਵੀ ਮੈਂ ਪਹਿਲਾਂ ਥੋੜ੍ਹਾ ਜਿਹਾ ਨਾ ਬਲੈਂਡਰ ਉੱਦਾਂ ਹੀ ਫੇਰ ਲੈਂਦੀ ਹੁੰਦੀ ਹਾਂ, ਉਹ ਫੇਰ ਕੇ ਬਾਅਦ ਵਿੱਚ ਫਿਰ ਘੋਟਣੇ ਦੇ ਨਾਲ ਆਲਣ ਪਾ ਦਿੰਦੀ ਹੁੰਦੀ ਹਾਂ, ਉਹ ਸੌਖਾ ਰਹਿੰਦਾ ਏ। ਬਸ ਮੰਜਾ ਬੁਣ ਕੇ ਆਲਣ ਪਾ ਕੇ ਫਿਰ ਦਿਨ ਹਜੇ ਥੋੜ੍ਹਾ ਜਿਹਾ ਹੈਗਾ ਸੀ, ਜਦ ਨੂੰ ਫਿਰ ਲੱਗੀ ਸੀ, ਮੈਂ ਕਿਹਾ ਵੀ ਚੱਲ ਜਿਹੜੇ ਕੱਪੜੇ ਗਿੱਲੇ ਸੁੱਕੇ ਜਿਹੇ ਨੇ ਵੀ ਉਹ ਉਤਾਰ ਲਵਾਂ, ਕਿਉਂਕਿ ਸਵੇਰ ਦਾ ਜਿਵੇਂ ਕਰਦਿਆਂ ਦਾ ਸਾਗ ਵਗੈਰਾ ਉਹ ਕਰਦਿਆਂ ਦਾ ਨਾ ਥੋੜ੍ਹਾ ਜਿਹਾ ਉਹ ਹੋ ਗਿਆ ਸੀ, ਵਿੱਚ ਜਾਣੀ ਕੱਪੜੇ ਸੁੱਕ ਗਏ ਸੀ, ਵਿੱਚ ਥੋੜ੍ਹੇ ਜਿਹੇ ਨਰਮ ਜਿਹੇ ਲੱਗਦੇ ਸੀ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਜਿਹੜੇ ਹੈਗੇ ਨੇ ਵੀ ਸਾਰੇ ਉਤਾਰ ਕੇ ਰੱਖ ਲੈਣੇ, ਵੀ ਕੱਲ੍ਹ ਨੂੰ ਥੋੜ੍ਹਾ ਜਿਹਾ ਫੋਲ ਲਾਂਗੇ ਵੀ ਧੁੱਪ ਲੱਗ ਜੂਗੀ। ਕੁਛ ਇਹ ਹੋ ਜਾਂਦਾ ਹੁਣ ਜਿਵੇਂ ਨਾ ਰੈਗੂਲਰ ਜਿਹੀ ਬਸ ਚੱਲੀ ਜਾਂਦਾ ਜਾਣਾ ਵੀ ਜਿਵੇਂ ਹੁਣ ਕੱਪੜੇ ਰੱਖਣ ਦਾ, ਕਿਉਂਕਿ ਜਿਹੜੇ ਜਿਵੇਂ ਗਰਮ ਸੂਟ ਨੇ ਜਾਂ ਥੋੜ੍ਹੀ ਜਿਹੀ ਕੋਟੀਆਂ ਜਾਕਟਾਂ ਥੋੜ੍ਹੀ ਜਿਹੀਆਂ ਭਾਰੀ 'ਚ ਨੇ, ਉਹ ਰੱਖ ਹੋਈ ਜਾਂਦੇ ਨੇ। ਬਸ ਉਹ ਐਂ ਹੋ ਜਾਂਦਾ ਵੀ ਚਲੋ ਜਿਹੜੇ ਹੈਗੇ ਨੇ ਵਾਧੂ ਜੇ ਉਹ ਰੱਖੀ ਜਾਈਏ ਨਾਲ ਦੀ ਨਾਲ। ਵੀ ਹੁਣ ਥੋੜ੍ਹੇ ਜਿਹੇ ਜਿਵੇਂ ਲਾਈਨਿੰਗ ਵਾਲੇ ਨੇ ਉਹੀ ਪੈਂਦੇ ਪੁੰਦੇ ਨੇ ਵਧੀਆ, ਦੂਜਿਆਂ 'ਚ ਥੋੜ੍ਹੀ ਜਿਹੀ ਗਰਮੀ ਲੱਗਦੀ ਆ। ਜਿਵੇਂ ਫਤਿਹ ਉਹਨਾਂ ਵਾਲੀਆਂ ਵੀ ਨੇ, ਇਹ ਵੀ ਜਿਵੇਂ ਹਲਕੀ ਆ ਜਾਕਟ ਉਹ ਤਾਂ ਪੈ ਜਾਂਦੀ ਹੈ, ਜਿਹੜੇ ਦੂਜੇ ਉਹ ਨੇ ਥੋੜ੍ਹੇ ਜਿਹੇ ਹੈਵੀ 'ਚ ਉਹਨਾਂ 'ਚ ਤਾਂ ਹੁਣ ਥੋੜ੍ਹਾ ਮੌਸਮ ਬਦਲਣ ਕਰਕੇ ਨਾ ਗਰਮੀ ਆਉਂਦੀ ਹੈ। ਕੁਛ ਇਹ ਹੋ ਜਾਂਦਾ ਵੀ ਬੱਚਿਆਂ ਦੇ ਤਾਂ ਆਪਾਂ ਚਲੋ ਹੈ ਨਾ ਪਾਏ ਲੈਂਦੇ ਹਾਂ ਨਾ ਵੀ ਫਿਰਦੇ ਤੁਰਦਿਆਂ ਕਰਕੇ ਵੀ ਮਾੜੀ ਮੋਟੀ ਹਵਾ ਹੁਵਾ ਲੱਗਦੀ ਹੈ, ਕੁਛ ਮੌਸਮ ਬਦਲਦਾ ਕਰਕੇ ਤਾਂ ਕਰਕੇ ਇਹ ਹੋ ਜਾਂਦਾ ਵੀ ਥੋੜ੍ਹਾ ਜਿਹਾ ਜ਼ੁਕਾਮ ਵਗੈਰਾ ਹੋਣ ਦਾ ਡਰ ਰਹਿੰਦਾ ਏ। ਬਸ ਸਾਗ ਬਣਿਆ ਹੋਇਆ ਸੀ ਅਤੇ ਫਿਰ ਕਿ ਚੱਲ ਰੋਟੀ ਬਣਾ ਕੇ ਵੀ ਵਿਹਲੇ ਹੋਈਏ। ਕੁਛ ਇਹ ਹੁੰਦਾ ਏ ਵੀ ਜਿਵੇਂ ਸਾਗ ਬਣਾ ਕੇ ਹਟੇ ਹਾਂ ਹੈ ਨਾ, ਵੀ ਚੁੱਲ੍ਹੇ 'ਤੇ ਵਿੱਚ ਅੱਗ ਹੁੰਦੀ ਹੋਈ ਆ, ਵੀ ਚਲੋ ਰੋਟੀ ਬਣਾਈਏ, ਬਣਾ ਕੇ ਫਿਰ ਜਦੋਂ ਖਾਣੀ ਹੋਊਗੀ ਉਦੋਂ ਖਾ ਲੈਣਗੇ। ਹਾਂਜੀ, ਇਹ ਸੀ ਵੀ ਰੋਟੀ ਬਣਾ ਕੇ ਫਿਰ ਸਾਗ ਵਗੈਰਾ ਵੀ ਨਾਲੇ ਕੱਢ ਕੇ ਰੱਖਿਆ ਜਾਂਦਾ। ਇਹ ਹੁੰਦਾ ਵੀ ਭਾਂਡਾ ਚਲੋ ਵੀ ਪਤੀਲਾ ਖਾਲੀ ਹੋ ਕੇ ਹੈ ਨਾ, ਵੀ ਪਤੀਲਾ ਵਗੈਰਾ ਮਾਂਜਿਆ ਜਾਂਦਾ ਏ। ਨਾਲੇ ਕੁਛ ਅੱਜ ਹੈਗੇ ਵੀ ਕੰਮ ਬਹੁਤ ਸੀ, ਵਿੱਚ ਤਾਂ ਇਹ ਸੀ ਵੀ ਜਾਣ ਆਉਣ ਦਾ ਸੀ, ਵਿੱਚ ਮੰਜਾ ਬੁਣਨ ਦਾ ਹੋ ਗਿਆ, ਵਿੱਚ ਹੀ ਇਹ ਸੀ ਵੀ ਕੱਪੜਿਆਂ ਦਾ ਹੋਇਆ ਪਿਆ ਸੀ। ਕੁਛ ਛੁੱਟੀ ਵਾਲੇ ਦਿਨ ਤੁਹਾਨੂੰ ਵੈਸੇ ਵੀ ਪਤਾ ਹੀ ਆ ਨਾ ਵੀ ਹਰ ਇੱਕ ਘਰ ਦੇ ਵਿੱਚ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ ਕੰਮ ਕਾਰ ਦਾ। ਕੱਪੜਿਆਂ ਦਾ ਵੀ ਇਹ ਹੋ ਜਾਂਦਾ ਵੀ ਜੇ ਇੱਕ ਦਿਨ ਨਾ ਧੋ ਤਾਂ ਦੂਜੇ ਦਿਨ ਨੂੰ ਸਾਡੇ ਤਾਂ ਜੀ ਬਹੁਤ ਹੋ ਜਾਂਦੇ ਨੇ ਹੈ ਨਾ ਇਕੱਠੇ, ਪਤਾ ਨਹੀਂ ਕਿਉਂ। ਨਾਲੇ ਡੇਲੀ ਦੀ ਡੇਲੀ ਮਤਲਬ ਇਹ ਵੀ ਹੋ ਜਾਂਦਾ ਨਾ ਵੀ ਧੋਈ ਜਾਂਦੇ ਹੁੰਦੇ ਹਾਂ, ਪਰ ਫਿਰ ਵੀ ਜੇ ਇੱਕ ਦਿਨ ਵੀ ਮਿਸ ਹੋ ਜਾਂਦਾ ਤਾਂ ਵੀ ਬਹੁਤ ਉਹ ਹੋ ਜਾਂਦਾ। ਅੱਜ ਜਿਵੇਂ ਪੂਰਨਮਾਸ਼ੀ ਦਾ ਦਿਨ ਸੀਗਾ ਹੈ ਨਾ, ਪੂਰਨਮਾਸ਼ੀ ਮੈਂ ਦੇਖਦੀ ਸੀ, ਮੈਂ ਕਿਹਾ ਦੇਖਿਓ ਕਿੰਨਾ ਵੀ ਮਤਲਬ ਪੂਰੇ ਚੰਨ ਦੀ ਕਿੰਨੀ ਰੌਸ਼ਨੀ ਆ ਨਾ, ਇੱਦਾਂ ਲੱਗਦਾ ਜਿਵੇਂ ਬੱਲਬ ਜਗਦਾ ਹੁੰਦਾ ਇੱਦਾਂ ਵੀ। ਜਿਵੇਂ ਹੁਣ ਤੁਹਾਨੂੰ ਵੀਡੀਓ 'ਚ ਤਾਂ ਇੱਦਾਂ ਲੱਗਦਾ ਨਾ ਵੀ ਜਿਵੇਂ ਕਿਸੇ ਬੱਲਬ ਦੀ ਬਣਾਈ ਹੁੰਦੀ ਆ, ਪਰ ਇਹ ਪੂਰੇ ਚੰਦਰਮਾ ਦੀ ਸੀ। ਇੱਕ ਪਾਸੇ ਤਾਂ ਮਤਲਬ ਚੰਦਰਮਾ ਚਮਕ ਰਿਹਾ ਸੀ, ਦੂਜੇ ਪਾਸੇ ਮੈਂ ਉਹ ਦਿਖਾਉਂਦੀ ਸੀਗੀ ਤੁਹਾਨੂੰ ਆਪਣੇ ਜਿਹੜਾ ਗੁਰਦੁਆਰਾ ਸਾਹਿਬ ਦਾ ਬੱਲਬ ਆ ਨਾ, ਉਹ ਕੋਲ ਕਰਕੇ ਗੁਰਦੁਆਰਾ ਸਾਹਿਬ ਆ ਨਾ, ਉਹਦਾ ਜਿਹੜਾ ਨਿਸ਼ਾਨ ਸਾਹਿਬ ਵਾਲਾ ਬੱਲਬ ਆ ਨਾ, ਉਹ ਰੌਸ਼ਨੀ ਵੀ ਉਹਦੀ ਮਤਲਬ ਆਉਂਦੀ ਆ ਅਤੇ ਉੱਦਾਂ ਵੀ ਦਿਖਦਾ ਏ ਉਹ ਘਰ ਤੋਂ ਨੇੜੇ ਹੋਣ ਕਰਕੇ। ਮੈਂ ਨਾ ਜ਼ੂਮ ਕਰ ਕਰ ਦੇਖਦੀ ਸੀ, ਮੈਂ ਕਿਹਾ ਦੇਖਾਂ ਵੀ ਚੰਦਰਮਾ ਇਹ ਦੂਰ ਬਸ ਇੱਦਾਂ ਲੱਗਦਾ ਸੀ। ਆ ਦੇਖੋ ਦੋਨੋਂ ਐਂ ਲੱਗਦੇ ਨੇ ਨਾ ਜਿਵੇਂ ਬੱਲਬ ਚਮਕਦੇ ਹੁੰਦੇ ਨੇ, ਉਹ ਸੀ, ਕਿਉਂਕਿ ਉੱਦਾਂ ਹਨੇਰਾ ਹੋਇਆ ਹੋਇਆ ਸੀ ਨਾ ਤਾਂ ਕਰਕੇ ਇਹ ਵੀ ਐਂ ਲੱਗਦਾ ਸੀ ਜਿਵੇਂ ਬੱਲਬ ਦੀ ਰੌਸ਼ਨੀ ਹੁੰਦੀ ਆ ਕੋਈ। ਇੱਥੇ ਤੱਕ ਆਪਾਂ ਕੰਮ ਕਾਰ ਕਰਕੇ ਹੋਏ ਹੋਏ ਸੀ ਫ੍ਰੀ, ਰੋਟੀ ਖਾ ਲਈ ਸੀ, ਭਾਂਡਾ ਵਗੈਰਾ ਚੱਕ ਲਏ ਸੀ, ਦੁੱਧ ਪੀਣਾ ਸੀ। ਬਸ ਇੱਥੇ ਹੀ ਕਰਦੇ ਹਾਂ ਜੀ blog the end. Okay, bye, take care.